ਮੰਡੀਆਂ ਦੇ ਵਿੱਚ ਕਣਕ ਦੀ ਆਮਦ ਜਿਹੜੀ ਹੈ ਸ਼ੁਰੂ ਹੋ ਗਈ ਹੈ। ਖਰੀਦ ਪ੍ਰਬੰਧਾਂ ਨੂੰ ਲੈ ਕੇ ਗਰਾਊਂਡ ਰਿਪੋਰਟ ਕੀ ਹੈ, ਸਾਡੇ ਸਹਿਯੋਗੀਆਂ ਦੇ ਵੱਲੋਂ ਵੀ ਸਾਂਝੀ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਦੋ ਦਸ਼ਮਲਵ ਉਨਤਾਲੀ ਲੱਖ ਮੀਟ੍ਰਿਕ ਟਨ ਫਸਲ ਦੀ ਆਮਦ ਹੁਣ ਤੱਕ ਹੋ ਗਈ ਹੈ। ਉਧਰ ਦੂਜੇ ਪਾਸੇ ਮੰਤਰੀ ਕਟਾਰੂਚੱਕ ਦੇ ਵੱਲੋਂ ਵੀ ਸਾਫ਼ ਤੌਰ ਤੇ ਕਿਹਾ ਜਾ ਰਿਹਾ ਸੀ ਕਿ ਇਸ ਵਾਰ ਕਿਸਾਨਾਂ ਨੂੰ, ਆੜ੍ਹਤੀਆਂ ਨੂੰ, ਮਾਰਕੀਟ ਕਮੇਟੀ ਦੇ ਮੈਂਬਰਾਂ ਨੂੰ ਕਿਸੇ ਨੂੰ ਵੀ ਕੋਈ ਦਿੱਕਤ ਜਿਹੜੀ ਹੈ ਨਹੀਂ ਆਏਗੀ, ਕਿਉਂਕਿ ਪਹਿਲਾਂ ਹੀ ਸਰਕਾਰ ਦੇ ਵੱਲੋਂ ਪੂਰੀ ਤਰ੍ਹਾਂ ਤਿਆਰੀ ਕਰਕੇ ਪ੍ਰਬੰਧ ਮੁਕੰਮਲ ਕੀਤੇ ਗਏ ਨੇ। ਦੂਜੇ ਪਾਸੇ ਕਿਉਂਕਿ ਮੌਸਮ ਦਾ ਮਿਜ਼ਾਜ ਵੀ ਜਿਹੜਾ ਬਦਲਦਾ ਹੈ, ਉਸ ਨੂੰ ਵੀ ਧਿਆਨ ਵਿੱਚ ਰੱਖ ਕੇ ਪ੍ਰੋਪਰ ਤਰੀਕੇ ਦੇ ਪ੍ਰਬੰਧ ਕੀਤੇ ਗਏ ਨੇ ਔਰ ਕਿਸਾਨ ਵੀ ਜਿਹੜੇ ਨੇ ਉਹ ਇਸ ਵਕਤ ਖੁਸ਼ ਨਜ਼ਰ ਆ ਰਹੇ ਨੇ। ਤਾਂ ਮੰਡੀਆਂ ਦੇ ਵਿੱਚ ਕਣਕ ਦੀ ਆਮਦ ਸ਼ੁਰੂ ਹੋ ਗਈ। ਹਾਲਾਂਕਿ ਸਰਕਾਰੀ ਖਰੀਦ ਜਿਹੜੀ ਹੈ ਉਹ ਇੱਕ ਅਪ੍ਰੈਲ ਤੋਂ ਹੀ ਸ਼ੁਰੂ ਹੋ ਗਈ ਸੀ। ਜਿਸ ਤਰੀਕੇ ਦੇ ਨਾਲ ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਜੋ ਪ੍ਰਬੰਧਾਂ ਨੂੰ ਲੈ ਕੇ ਵੀ ਇਹ ਜਾਣਕਾਰੀ ਦਿੱਤੀ ਗਈ ਕਿ ਪ੍ਰਬੰਧ ਜਿਹੜੇ ਨੇ ਉਹ ਪੂਰਨ ਤਰੀਕੇ ਦੇ ਨਾਲ ਮੁਕੰਮਲ ਕੀਤੇ ਗਏ ਨੇ ਔਰ ਕਿਸੇ ਨੂੰ ਕੋਈ ਵੀ ਦਿੱਕਤ ਜਿਹੜੀ ਹੈ ਇਸ ਵਾਰ ਨਹੀਂ ਆਏਗੀ। ਹਾਲਾਂਕਿ ਜਿਸ ਤਰ੍ਹਾਂ ਵੇਖਿਆ ਗਿਆ ਕਿ ਜੋ ਆੜ੍ਹਤੀਏ ਨੇ, ਜੋ ਮਾਰਕੀਟ ਕਮੇਟੀ ਦੇ ਮੈਂਬਰ ਨੇ, ਉਹਨਾਂ ਦੇ ਵੱਲੋਂ ਵੀ ਇੱਕੋ ਹੀ ਅਪੀਲ ਕਿਸਾਨਾਂ ਨੂੰ ਕੀਤੀ ਜਾ ਰਹੀ ਹੈ ਕਿ ਪ੍ਰੋਪਰ ਤਰੀਕੇ ਨਾਲ ਸੁਕਾ ਕੇ ਹੀ ਫਸਲ ਜਿਹੜੀ ਹੈ ਲਿਆਂਦੀ ਜਾਵੇ। ਤਾਂ ਇਹ ਗਰਾਊਂਡ ਦੀਆਂ ਤਸਵੀਰਾਂ ਜਿਹੜੀਆਂ ਨੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਵੱਖ-ਵੱਖ ਮੰਡੀਆਂ ਦੀ ਵੀ ਅਸੀਂ ਗਰਾਊਂਡ ਰਿਪੋਰਟ ਵਿਖਾਈ। ਹਾਲਾਂਕਿ ਖੰਨਾ ਦੀ ਮੰਡੀ ਦੇ ਵੀ ਜਿਹੜੀਆਂ ਤਸਵੀਰਾਂ ਨੇ ਉਹ ਵੀ ਸਾਹਮਣੇ ਆਈਆਂ ਕਿ ਜਿੱਥੇ ਕਿ ਕਿਸਾਨ ਆਪਣੀ ਫਸਲ ਲਿਆਉਣੀ ਸ਼ੁਰੂ ਕਰ ਚੁੱਕੇ ਨੇ। ਹਾਲਾਂਕਿ ਦੋ ਦਸ਼ਮਲਵ ਉਨਤਾਲੀ ਲੱਖ ਮੀਟ੍ਰਿਕ ਟਨ ਕਣਕ ਦੀ ਆਮਦ ਜਿਹੜੀ ਹੈ ਉਹ ਮੰਡੀਆਂ ਦੇ ਵਿੱਚ ਵੇਖੀ ਜਾ ਰਹੀ ਹੈ। ਤਾਂ ਅਨਾਜ ਮੰਡੀਆਂ ਦੇ ਕਿਸ ਤਰ੍ਹਾਂ ਦੇ ਹਾਲਾਤ ਨੇ, ਐਕਚੁਅਲ ਦੇ ਵਿੱਚ ਕਿੰਨੀ ਕੁ ਫਸਲ ਦਾ ਖਰੀਦ ਜਿਹੜੀ ਹੈ ਇੱਥੇ ਹੋ ਗਈ ਹੈ। ਹਾਲਾਂਕਿ ਪ੍ਰਾਈਸਿਸ ਨੂੰ ਲੈ ਕੇ ਵੀ ਡਿਟੇਲਸ ਜਿਹੜੀ ਹੈ ਉਹ ਸਾਂਝੀ ਕੀਤੀ ਗਈ ਹੈ ਤੇ ਇੱਥੇ ਨਾਲ ਹੀ ਇਹ ਤਸਵੀਰਾਂ ਸਾਫ਼ ਤੌਰ ਤੇ ਜ਼ਾਹਰ ਕਰਦੀਆਂ ਨੇ ਕਿ ਇਸ ਵਾਰ ਜੋ ਪ੍ਰਬੰਧ ਨੇ ਉਹ ਪੂਰੇ ਪ੍ਰੋਪਰ ਤਰੀਕੇ ਦੇ ਨਾਲ ਕੀਤੇ ਗਏ ਨੇ। ਹਾਲਾਂਕਿ ਹਰ ਸਾਲ ਹੀ ਸਰਕਾਰ ਦੀ ਇਹ ਕੋਸ਼ਿਸ਼ ਰਹਿੰਦੀ ਹੈ ਕਿ ਕਿਸਾਨਾਂ ਨੂੰ ਕੋਈ ਦਿੱਕਤਾਂ ਨਾ ਆਣ। ਉੱਥੇ ਹੀ ਰਿਐਲਿਟੀ ਜਿਹੜੀ ਹੈ ਉਹ ਇਹਨਾਂ ਤਸਵੀਰਾਂ ਦੇ ਵਿੱਚ ਵੇਖੀ ਜਾ ਸਕਦੀ ਹੈ। ਤਾਂ ਸਾਡੇ ਨਾਲ ਬਟਾਲਾ ਤੋਂ ਹਰਜਿੰਦਰ ਭੁੱਲਰ ਜੀ ਵੀ ਸਾਡੇ ਸਹਿਯੋਗੀ ਜੁੜ ਚੁੱਕੇ ਨੇ। ਹਰਜਿੰਦਰ ਜੀ, ਤੁਸੀਂ ਕਿਹੜੀ ਮੰਡੀ ਦੇ ਵਿੱਚ ਇਸ ਵਕਤ ਮੌਜੂਦ ਹੋ ਔਰ ਐਕਚੁਅਲ ਦੇ ਵਿੱਚ ਕੀ ਰਿਐਲਿਟੀ ਹੈ, ਕਿਉਂਕਿ ਸਰਕਾਰ ਤਾਂ ਕਹਿ ਰਹੀ ਹੈ ਕਿ ਪ੍ਰਬੰਧ ਪੂਰੇ ਪ੍ਰੋਪਰ ਨੇ, ਕੋਈ ਦਿੱਕਤ ਨਹੀਂ ਆ ਰਹੀ, ਕਿੰਨੀ ਕੁ ਫਸਲ ਦੀ ਆਮਦ ਇੱਥੇ ਹੋ ਚੁੱਕੀ ਹੈ?
ਮੈਂ ਜੀ ਇਸ ਵੇਲੇ ਫਤਿਹਗੜ੍ਹ ਚੂੜੀਆਂ ਦਾਣਾ ਮੰਡੀ ਪਹੁੰਚਿਆ। ਮੈਂ ਫਤਿਹਗੜ੍ਹ ਚੂੜੀਆਂ ਦਾਣਾ ਮੰਡੀ ਵਿੱਚ ਗੱਲ ਕਰ ਰਿਹਾ ਹਾਂ, ਤੇ ਇੱਥੇ ਮੌਕੇ ਤੇ ਚਾਰ ਹੀ ਢੇਰੀਆਂ ਤੇ ਪਹੁੰਚਿਆ ਦਾਣਾ ਮੰਡੀ ਦੇ ਵਿੱਚ।
ਜੀ ਜੀ
ਜੇ ਆਪਾਂ ਰਿਐਲਿਟੀ ਦੀ ਗੱਲ ਕਰਦੇ, ਸਾਫ ਸਫਾਈ ਸਾਫ ਸਫਾਈ ਜਿਹੜੀ ਆ ਉਹ ਇਸ ਵੇਲੇ ਜਿਹੜੀ ਆ ਸਾਡੇ ਤੱਕ ਹੋ ਚੁੱਕੀ ਆ, ਪਰ ਫਿਰ ਵੀ ਕੁਝ ਪਰਸੈਂਟ ਜਿਹੜੀ ਆ ਉਹ ਨਹੀਂ ਹੋਈ।
ਹੂੰ
ਜਿਹੜੀ ਤਿੰਨ ਚਾਰ ਢੇਰੀਆਂ ਆਈਆਂ ਨੇ ਮੰਡੀ ਦੇ ਵਿੱਚ, ਉਹਦੇ ਵਿੱਚ ਵੀ ਕਿਤੇ ਤੇ ਕਿਤੇ ਪ੍ਰੋਬਲਮ ਕ੍ਰੀਏਟ ਹੋ ਰਹੀ ਆ, ਕਿਉਂਕਿ ਕਣਕ ਗਿੱਲੀ ਹੋਣ ਦੇ ਬਾਅਦ ਮੋਇਸਚਰ ਬਹੁਤ ਜ਼ਿਆਦਾ ਮੋਇਸਚਰ ਜ਼ਿਆਦਾ ਹੋਣ ਕਰਕੇ ਜਿਹੜੀ ਆ ਇਹ ਪ੍ਰੋਬਲਮ ਕ੍ਰੀਏਟ ਹੋ ਰਹੀ।
ਜੀ
ਤੇ ਜਦ ਇੰਸਪੈਕਟਰ ਨਾਲ ਗੱਲ ਕੀਤੀ ਆਪਣਾ ਮੰਡੀ ਬੋਰਡ ਦੇ ਨਾਲ, ਕਾਰਜਕਾਰੀ ਨਾਲ,
ਜੀ
ਉਹਨਾਂ ਨੇ ਇਹ ਗੱਲ ਕਹੀ ਆ ਵੀ ਮੋਇਸਚਰ ਜ਼ਿਆਦਾ ਹੋਣ ਕਰਕੇ ਜਿਹੜੀ ਆ ਪ੍ਰੋਬਲਮ ਕ੍ਰੀਏਟ ਹੋ ਰਹੀ ਆ
ਹੂੰ ਹਰਜਿੰਦਰ ਜੀ, ਇਹ ਤੁਹਾਡੇ ਆਸ-ਪਾਸ ਕੋਈ ਮਾਰਕੀਟ ਕਮੇਟੀ ਦੇ ਮੈਂਬਰ ਜੇਕਰ ਮੌਜੂਦ ਹੋਣਗੇ ਜਾਂ ਆੜ੍ਹਤੀਏ ਮੌਜੂਦ ਹੋਣਗੇ ਤੇ ਕੋਸ਼ਿਸ਼ ਕਰਨਾ ਉਹਨਾਂ ਨਾਲ ਵੀ ਗੱਲਬਾਤ ਹੋ ਸਕੇ ਕਿ ਕਿਸ ਤਰ੍ਹਾਂ ਜੋ ਪ੍ਰਬੰਧ ਨੇ ਇਸ ਵਾਰ, ਕੀ ਉਹਨਾਂ ਤੋਂ ਸਭ ਖੁਸ਼ ਨੇ, ਕਿਸੇ ਪ੍ਰਕਾਰ ਦੀ ਕੋਈ ਦਿੱਕਤ ਉਹਨਾਂ ਨੂੰ ਮਹਿਸੂਸ ਹੋ ਰਹੀ ਹੈ?
ਜੀ। ਨਹੀਂ, ਜੇਕਰ ਦਿੱਕਤ ਦੀ ਗੱਲ ਐਟ ਏ ਟਾਈਮ ਤੇ ਦਿੱਕਤ ਆ ਹੀ ਰਹੀ ਆ, ਕਿਉਂਕਿ ਕਣਕ ਜਿਹੜੀ ਬਿਲਕੁਲ ਤਿਆਰ ਬਰ ਤਿਆਰ ਬਣੀ ਆ। ਪਰ ਜੇ ਆੜ੍ਹਤੀਆਂ ਦੀ ਗੱਲ ਕਰਦੇ, ਆੜ੍ਹਤੀ ਗੱਲ ਕਹਿ ਆੜ੍ਹਤੀ ਗੱਲ ਕਹਿ ਰਹੇ ਨੇ ਵੀ ਸਾਡੀ ਕਣਕ ਜਿਹੜੀ ਆ ਕਣਕ ਗਿੱਲੀ ਹੋਣ ਕਰਕੇ ਮੋਇਸਚਰ ਜ਼ਿਆਦਾ ਆ ਰਿਹਾ, ਮੋਇਸਚਰ ਜ਼ਿਆਦਾ ਹੋਣ ਕਰਕੇ ਪ੍ਰੋਬਲਮ ਕ੍ਰੀਏਟ ਹੋ ਰਹੀ ਆ।
ਹੂੰ
ਤੇ ਕਿਸਾਨਾਂ ਨੂੰ ਕਹਿ ਰਹੇ ਵੀ ਇਹ ਕਣਕ ਦੀ ਵੱਡਾ ਵੀ ਕਣਕ ਨਾ ਕੱਟੋ। ਜੇ ਕਣਕ ਕੱਟਦੇ ਨੇ ਕਿਸਾਨ ਤੇ ਮੰਡੀ 'ਚ ਆਉਣ ਵਿੱਚ ਉਹਨਾਂ ਨੂੰ ਫੁੱਲਣੀ ਪੈਂਦੀ ਆ। ਹੁਣ ਤੁਹਾਡੇ ਸਾਹਮਣੇ ਟਰਾਲੀ ਦੇ ਕਣਕ ਆਈ ਆ, ਹੁਣ ਇਹ ਕਣਕ ਜਿਹੜੀ ਆ ਜੇ ਸਲਾਬ ਨਜ਼ਰ ਆ ਰਹੀ ਆ।
ਹੂੰ
ਇਹ ਕਣਕ ਦੀ ਗੱਲ ਕਰਾਂਗੇ, ਇਹ ਕਹਿੰਦਾ ਮੋਇਸਚਰ ਦੀ ਗੱਲ ਕਰੇ, ਕਣਕ ਦਾ ਮੋਇਸਚਰ ਜਿਹੜਾ ਵਾ ਬਾਰਾਂ ਤੋਂ ਤੇ ਤੇਰਾਂ ਚੌਦਾਂ ਉੱਪਰ ਆ ਰਿਹਾ ਏ, ਤੇ ਇਸ ਕਰਕੇ ਜਿਹੜੀ ਕਣਕ ਦੀ ਪਰਚੇਜ ਅੱਜ ਨਹੀਂ ਪਏਗੀ। ਇਹ ਪਰਚੇਜ ਉਦੋਂ ਪਏਗੀ ਜਦੋਂ ਦਾ ਮੋਇਸਚਰ ਜਿਹੜਾ ਵਾ ਇਹ ਗਿਆਰਾਂ ਡਿਗਰੀ ਤੱਕ ਆਪਾਂ ਗਿਆਰਾਂ ਤੱਕ, ਦਸ ਜਾਂ ਗਿਆਰਾਂ ਤੱਕ ਰਹੇਗਾ ਜੀ।
ਹੂੰ ਹਰਜਿੰਦਰ ਜੀ, ਕਿਉਂਕਿ ਮੌਸਮ ਵੀ ਲਗਾਤਾਰ ਬਦਲਦਾ ਸੀ ਵੇਖਿਆ ਹੈ, ਮੌਸਮ ਦੇ ਵਿੱਚ ਵੀ ਲਗਾਤਾਰ ਤਬਦੀਲੀ ਆ ਰਹੀ ਹੈ ਔਰ ਜੇਕਰ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ 'ਚ ਤਬਦੀਲੀ ਆਉਂਦੀ ਹੈ, ਬਾਰਿਸ਼ ਮੀਂਹ ਜਿਹੜਾ ਹੈ ਵੇਖਣ ਨੂੰ ਮਿਲਦਾ, ਤਾਂ ਕੀ ਉਸ ਨੂੰ ਲੈ ਕੇ ਪ੍ਰਬੰਧ ਇੱਥੇ ਮੁਕੰਮਲ ਨੇ?
ਨਹੀਂ, ਵੇਖੋ, ਜੇ ਦੀ ਗੱਲ ਕਰਦੇ ਹਾਂ ਤੇ ਕਣਕ ਦੀ ਜੇ ਵਾਢੀ ਆ, ਇਹ ਵਾਢੀ ਸ਼ੁਰੂਆਤ ਨਹੀਂ ਹੋਈ ਹਜੇ। ਵਾਢੀ ਸ਼ੁਰੂਆਤ ਨਾ ਹੋਣ ਕਰਕੇ ਵਾਢੀ ਬਹੁਤ ਘੱਟ ਹੋਈ ਹੈ। ਤੁਹਾਨੂੰ ਦੱਸਦੇ ਪੱਚੀ ਤੀਹ ਕਿਲੋ ਮੰਡੀ ਆ, ਸੌ ਤੋਂ ਉੱਪਰ ਮੰਡੀਆਂ ਨੇ ਇੱਥੇ, ਸਿਰਫ ਇੱਥੇ ਫੜੀਆਂ ਚਾਰ ਪੰਜ ਢੇਰੀਆਂ ਸਿਰਫ ਆਈਆਂ ਹਨ। ਹੁਣ ਸਾਡੇ ਨਾਲ ਕਾਹਲੋਂ ਸਾਹਿਬ ਜਿਹੜੇ ਇੱਥੋਂ ਮੰਡੀ ਦੇ ਆੜ੍ਹਤੀ ਨੇ, ਉਹ ਸਾਡੇ ਨਾਲ ਮੌਜੂਦ ਨੇ, ਆਪੇ ਨਾਲ ਗੱਲਬਾਤ ਕਰਦੇ ਹਾਂ ਵੀ ਵੀ ਜਿਹੜੀ ਇਹ ਕਣਕ ਹੁਣ ਜੀ ਕਣਕ ਨਾ ਆਉਣ ਦਾ ਕਾਰਨ ਕੀ ਆ।
ਜੀ, ਜੀ
ਹਾਂਜੀ ਕਾਹਲੋਂ ਸਾਹਿਬ, ਸਾਨੂੰ ਇਹ ਦੱਸੋ ਵੀ ਜਿਹੜੀ ਕਣਕ ਦੀ ਆਪਣਾ ਮੰਡੀ ਵਿੱਚ ਨਾ ਆਉਣ ਦਾ ਕਾਰਨ ਕੀ ਆ?
ਕਣਕਾਂ ਥੋੜ੍ਹੀ ਸਾਡਾ ਥੋੜ੍ਹਾ ਜਿਹਾ ਇਲਾਕਾ ਹੈਗਾ ਵਾ ਦਰਿਆ ਦੇ ਲਾਗੇ ਕਣਕ, ਤੇ ਇਹ ਕਰਕੇ ਅੱਗੇ ਵੀ ਵੀਹ ਤਰੀਕ ਤੋਂ ਬਾਅਦ ਚ ਕਣਕ ਆਉਂਦੀ ਹੁੰਦੀ ਸੀ, ਐਰਕਾ ਸਗੋਂ ਦੋ ਦਿਨ ਪਹਿਲਾਂ ਆ ਗਈ। ਸਾਡੇ ਲਈ ਅੱਗੇ ਵੀ ਲੇਟ ਆਉਂਦੀ ਸੀ। ਸਾਡੇ ਹਰ ਸਾਲ ਹੀ ਕਣਕ ਨਵੀਂ ਜਾਂਦੀ ਹੈ।
ਨਹੀਂ ਨਹੀਂ, ਜੇਕਰ ਕਣਕ ਦੀ ਗੱਲ ਕਰਦੇ ਆ, ਇੱਕ ਲੇਟ ਹੋਈ, ਪਹਿਲੇ ਰੇਟ ਸੀ।
ਪਹਿਲਾਂ ਵੀ ਲੇਟ ਸੀ, ਪਿਛਲੇ ਸਾਲ ਵੀਹ ਤੋਂ ਬਾਅਦ 'ਚ।
ਹੁਣ ਯਾਰ ਜੇ ਗੱਲਬਾਤ ਕੀਤੀ, ਆੜ੍ਹਤੀ ਇੱਕੋ ਗੱਲ ਕਹੀ ਆ ਵੀ ਕਣਕਾਂ ਜਿਹੜੀਆਂ ਨੇ ਆਕਾਂ ਨਮੀ ਕਰਕੇ ਥੋੜ੍ਹੀ ਲੇਟ ਨੇ, ਤੇ ਲੇਟ ਹੋਣ ਕਾਰਨ ਜਿਹੜੀ ਆ ਇਹ ਵਾਢੀ ਵੀ ਲੇਟ ਹੋ ਰਹੀ ਆ ਜੀ।
ਜੀ, ਠੀਕ ਹੈ ਹਰਜਿੰਦਰ ਜੀ, ਇੱਕ ਵਾਰ ਦਰਸ਼ਕਾਂ ਤੱਕ ਤਸਵੀਰਾਂ ਵੀ ਜ਼ਰੂਰ ਸਾਂਝੀਆਂ ਕਰ ਦਿਓ। ਕੈਮਰਾਮੈਨ ਨੂੰ ਕਹਿਣਾ ਦੂਸਰੀਆਂ ਤਸਵੀਰਾਂ ਵੀ ਜਿੱਥੇ ਤੱਕ ਪਹੁੰਚਿਆ ਜਾ ਸਕਦਾ ਹੈ ਉਹ ਤਸਵੀਰਾਂ ਵੀ ਦਰਸ਼ਕਾਂ ਤੱਕ ਜ਼ਰੂਰ ਸਾਂਝੀਆਂ ਕਰੋ, ਕਿਉਂਕਿ ਲੋਕ ਵੀ ਜਾਨਣਾ ਚਾਹੁੰਦੇ ਨੇ ਕਿ ਐਕਚੁਅਲ ਦੇ ਵਿੱਚ ਕੀ ਗਰਾਊਂਡ ਰਿਪੋਰਟ ਹੈ, ਮੰਡੀਆਂ ਦੇ ਹਾਲਾਤ ਜਿਹੜੇ ਨੇ ਕਿਸ ਤਰ੍ਹਾਂ ਦੇ ਨੇ। ਔਰ ਇਸੇ ਦੇ ਨਾਲ ਹੀ ਜੇਕਰ ਜ਼ਿਕਰ ਕਰ ਲਿਆ ਜਾਵੇ ਤਾਂ ਖਰੀਦ ਪ੍ਰਬੰਧਾਂ ਨੂੰ ਲੈ ਕੇ ਗਰਾਊਂਡ ਰਿਪੋਰਟ ਕੀ ਹੈ, ਗਰਾਊਂਡ ਰਿਐਲਿਟੀ ਕੀ ਹੈ, ਸਾਡੇ ਸਹਿਯੋਗੀ ਦੇ ਵੱਲੋਂ ਲਗਾਤਾਰ ਸਾਂਝਾ ਵੀ ਜਿਹੜੀ ਹੈ ਜਾਣਕਾਰੀ ਉਹ ਕੀਤੀ ਜਾ ਰਹੀ ਹੈ।
ਤਾਂ ਦੋ ਦਸ਼ਮਲਵ ਉਨਤਾਲੀ ਲੱਖ ਮੀਟ੍ਰਿਕ ਟਨ ਫਸਲ ਦੀ ਆਮਦ ਜਿਹੜੀ ਹੈ ਹੁਣ ਤੱਕ ਹੋ ਚੁੱਕੀ ਹੈ ਔਰ ਇਸੇ ਦੇ ਨਾਲ ਹੀ ਇਹ ਤਸਵੀਰਾਂ ਜਿਹੜੇ ਸਾਂਝੇ ਕਰਦੇ ਕਿ ਇੱਕ ਤਰੀਕ ਤੋਂ ਸਰਕਾਰੀ ਖਰੀਦ ਜਿਹੜੀ ਹੈ ਉਹ ਸ਼ੁਰੂ ਹੋ ਚੁੱਕੀ ਹੈ, ਲੇਕਿਨ ਸੋਲਾਂ ਦਿਨ ਬੀਤ ਗਏ ਨੇ ਔਰ ਸੋਲਾਂ ਦਿਨਾਂ ਤੱਕ ਗਰਾਊਂਡ ਰਿਪੋਰਟ ਕੀ ਹੈ ਉਹ ਤੁਸੀਂ ਵੇਖ ਸਕਦੇ ਹੋ।